ਪਤਾ ਨਹੀਂ, ਦੇਖੋ, ਡਰਾਮੇ ਦੇ ਮਾਮਲੇ 'ਚ ਰਾਜਨੀਤਿਕ ਲੋਕਾਂ ਨੂੰ ਅਸੀਂ ਨਹੀਂ ਕਦੇ ਸਮਝ ਪਾ ਸਕਦੇ। ਸਾਡੇ ਦਿਮਾਗ ਤਾਂ ਨਾ, ਉਹਨਾਂ ਦੇ ਦਿਮਾਗ ਨੇ, ਸਾਡੀ ਤਾਂ ਦਿਮਾਗੜੀਆਂ ਵੀ ਨਹੀਂ। ਪਤਾ ਨਹੀਂ ਉਹ ਕੀ ਸੋਚਦੇ ਨੇ, ਕੀ ਕਰਦੇ ਨੇ, ਕਿਵੇਂ ਐਕਟ ਕਰਦੇ ਨੇ, ਸਭ ਤੋਂ ਬਾਹਰ ਦੀ ਗੱਲ।
ਕੀ ਸੋਚਦੇ, ਕਿੱਥੋਂ ਸੋਚਦੇ,
ਮੈਂ ਇੱਕੋ ਕਿਹਾ ਵੀ ਸਟੈਂਡਰਡ ਤਾਂ ਨਹੀਂ ਕਹਿੰਦੇ ਵੀ ਸਟੈਂਡਰਡ ਤਾਂ ਇੱਥੇ ਫਿਰ ਚੋਰੀ ਹੋ ਜਾਂਦਾ, ਲੀਕ ਹੋ ਜਾਂਦਾ। ਆਪਦਾ ਸਿਸਟਮ ਨਹੀਂ ਠੀਕ ਕਰਨਾ, ਲੀਕੇਜ ਨਹੀਂ ਹੈ ਤੇ ਬਿਲਡਿੰਗ ਹੀ ਤੋੜ ਦਿਓ। ਗੱਡੀਆਂ ਨੇ 58 ਲੱਖ, ਹੁਣ ਵੀ ਸਸਤੀਆਂ ਬਥੇਰੀਆਂ ਮਿਲਦੀਆਂ ਨੇ।
ਇੱਕ ਬੰਦਾ ਕਹਿੰਦਾ ਮੇਰੀ ਰੇਂਜ ਰੋਵਰ ਗੱਡੀ, ਮੈਂ ਇੰਨੀ 84 ਲੱਖ ਦੀ ਮੇਰੀ ਗੱਡੀ ਸੀ ਤੇ ਹੁਣ ਤਾਂ ਮੈਂ 2 ਲੱਖ ਦੀ ਵੇਚਦਾ ਮੈਂ।
ਹਾਂ, 50-50 ਲੱਖ ਦੀ ਗੱਡੀ, ਫਿਰ ਕਿੱਡੀ ਕੁ ਚੰਗੀ ਗੱਲ ਹੈ ਯਾਰ। ਤੁਸੀਂ ਤਾਂ ਫਿਟਨੈਸ ਸਰਟੀਫਿਕੇਟ ਦੇਖੋ ਨਾ। ਫਿਰ ਮੈਂ ਤਾਂ ਇੱਕ ਗੱਲ ਸਮਝਦਾ ਵੀ ਜਿਹੜੇ ਜਮਾਂ ਮਰਨ ਕਰਾ ਰਹੇ ਨੇ, ਉਹ ਕੰਟਰੀ ਚਲਾਈ ਜਾ ਰਹੇ ਨੇ, ਚਲੋ ਨਿਬੇੜੋ ਇਹਨਾਂ ਨੂੰ ਵੀ, ਫਾਹਾ ਵੱਢੋ। ਪਰ ਇਹਨਾਂ ਨੂੰ ਇਹ ਨਹੀਂ ਵੀ ਤੁਸੀਂ ਅਹੁਦੇ ਤੋਂ ਲਾਂਭੇ ਕਰੋ, ਇਹਨਾਂ ਨੂੰ ਵੀ ਡਿਸਮੈਂਟਲ ਕਰੋ, ਰੱਖੋ ਕੰਟਰੀ 'ਚ ਸ਼ਰਤ ਵੀ ਜਿੱਦੇ 60 ਦਾ ਹੋ ਗਿਆ, ਜਾਂ ਤਾਂ 60 ਤੱਕ ਮਰ ਗਿਆ ਮਰ ਗਿਆ, ਨਹੀਂ ਜਿੱਦੇ ਤੇਰਾ ਟਾਈਮ ਪੂਰਾ ਹੋ ਗਿਆ ਤੈਨੂੰ ਗੱਡੀ ਚੱਕ ਕੇ ਲੈ ਜੂ ਵੀ ਚੱਲ ਬਾਈ ਲੱਕੜਾਂ ਹਵਾਲੇ। ਫਿਰ ਤਾਂ ਆ ਜੇ ਨਾ ਸਵਾਦ ਵੀ ਯੈਸ, ਸਾਡਾ ਤਾਂ ਸਿਰਫ ਨਵੀਂ ਟੈਕਨੋਲੋਜੀ, ਨਵੇਂ ਲੋਕ,
ਨਵੇਂ ਲੋਕ।
ਤੇ ਲੋਕਾਂ ਨੂੰ ਐ ਨਹੀਂ ਸਮਝ ਆਉਂਦੀ ਵੀ ਇਹ ਮਰਨਗੇ ਕਿੱਦੇ, ਇੰਨੇ ਇੰਨੇ ਪੁਰਾਣੇ ਜਿਹੜੇ ਕੰਟਰੀ ਨੂੰ ਦੱਬੀ ਜਾਂਦੇ ਨੇ, ਹਾਲੇ ਤੱਕ ਕੁਰਾਹੇ ਪਾ ਕੇ ਵੀ ਧਰੀ ਜਾਂਦੇ ਨੇ, 100-100 ਸਾਲ ਦੇ ਹੋ ਕੇ ਨਹੀਂ ਮਰਨ ਚ ਆ ਰਹੇ, ਗੱਡੀ 10 ਸਾਲ ਪੁਰਾਣੀ।
ਗੱਡੀ ਦਾ ਕੋਈ ਨੁਕਸਾਨ ਹੁੰਦਾ ਵੈਸੇ 10 ਸਾਲ ਬਾਅਦ? ਜਿਵੇਂ ਕਹਿੰਦੇ ਆ ਵੀ ਅਸੀਂ ਪੋਲੂਸ਼ਨ, ਏਅਰ ਪੋਲੂਸ਼ਨ ਬੜਾ ਹੋ ਗਿਆ ਦਿੱਲੀ 'ਚ, ਏਅਰ ਪੋਲੂਸ਼ਨ ਬੜਾ ਵਧੀਆ ਹੋਇਆ।
ਫਿਰ ਬੰਦੇ ਕਰ ਦੋ ਨਾ ਤੁਸੀਂ, ਬੰਦ ਕਰ ਦੋ ਬਿਲਕੁਲ ਏਰੀਆ, ਗੱਡੀ ਬੰਦ ਕਰ ਦੋ, ਪੋਲਿਊਸ਼ਨ ਦਾ ਬੰਦ ਕਰ ਦੋ।
ਗੱਡੀਆਂ ਬੰਦ ਕਰ ਦਿਓ,
ਇਸ ਤਰ੍ਹਾਂ ਕੰਟਰੀ ਤਰੱਕੀਆਂ ਨਹੀਂ ਕਰਿਆ ਕਰਦੇ, ਐ ਪੋਲਿਊਸ਼ਨ ਨਹੀਂ ਰੋਕਿਆ ਕਰਦੇ। ਇੰਗਲੈਂਡ ਦੇ ਵਿੱਚ ਪਿਛਲੀ ਸਦੀ 'ਚ, ਪਿਛਲੀ ਨਹੀਂ ਸੌਰੀ, ਉਸ ਤੋਂ ਪਹਿਲੀ ਸਦੀ 'ਚ, 19ਵੀਂ ਸਦੀ 'ਚ ਤੁਸੀਂ ਹਿਸਟਰੀ ਪੜ੍ਹੋ, ਐਸਾ ਦਿਨ ਆ ਗਿਆ ਸੀ ਕਿਉਂਕਿ ਉੱਥੇ ਇੰਡਸਟਰੀ ਤੀ ਦੁਨੀਆ ਭਰ ਦੀ।
ਦੁਨੀਆ ਭਰ ਦੀ ਇੰਡਸਟਰੀ।
ਇੰਡਸਟਰੀ ਕਾਹਦੇ ਨਾਲ ਚੱਲਦੀ ਤੀ? ਸਟੀਮ ਇੰਜਣਾਂ ਤੇ। ਸਟੀਮ ਕਾਹਦੇ ਨਾਲ ਹੈ? ਕੋਲੇ ਨਾਲ। ਲੰਡਨ ਬਾਰੇ ਪੜ੍ਹੋ, ਲੰਡਨ ਦੇ ਵਿੱਚ ਇੱਕ ਐਸੀ ਨੌਬਤ ਵੀ ਆ ਗਈ ਸੀ ਵੀ ਕਿੰਨੇ ਦਿਨ ਤੱਕ ਸੂਰਜ ਦੀ ਧੁੱਪ ਵੀ ਨਹੀਂ ਸੀ ਆ ਪਾਈ, ਇੰਨਾ ਧੂੰਆਂ ਹੋ ਗਿਆ ਸੀ। ਪਰ ਕੀ ਉਹ ਲੋਕਾਂ ਨੇ ਇੰਡਸਟਰੀ ਬੰਦ ਕਰਤੀ? ਨਹੀਂ, ਉਹਨਾਂ ਨੇ ਆਪਦਾ ਸਿਸਟਮ ਸੁਧਾਰਨ 'ਤੇ ਜ਼ੋਰ ਲਾਤਾ ਵੀ ਬੰਦ ਨਹੀਂ ਕਰਨੀ, ਸਿਸਟਮ ਸੁਧਾਰ ਲਓ, ਮਾਨਕ ਸੈੱਟ ਕਰੋ, ਲੋਕਾਂ ਨੂੰ ਟੈਕਨੋਲੋਜੀ ਦਿਓ, ਰਿਪਲੇਸਮੈਂਟ ਦਿਓ।
ਸੁਧਾਰ।
ਆਹ ਕੋਈ ਤਰੀਕਾ ਥੋੜ੍ਹਾ ਵੀ ਜੇ ਤੇਰੀ ਗੱਡੀ ਭਾਈ ਹੱਥ ਲੱਗ ਗਈ ਤਾਂ ਫੜ ਕੇ ਉੱਥੇ ਹੀ ਤੋੜ ਦਾਂਗੇ, ਚੱਲ ਤੂੰ ਆਪਦਾ ਪੈਦਲ ਵਗ ਜੀ। ਇਹ ਤਾਂ ਕੋਈ ਤਰੀਕਾ ਨਾ ਹੋਇਆ, ਇਹ ਤਾਂ ਗੁੰਡਾਗਰਦੀ ਹੈ।
ਬਾਕੀ ਈਵੀ ਦੇ ਉੱਤੇ ਜ਼ੋਰ ਦੇਈ ਜਾਂਦੇ ਨੇ। ਜਿੰਨਾ ਪੋਲਿਊਸ਼ਨ ਬੈਟਰੀ ਨੂੰ ਬਣਾਉਣ ਤੇ ਹੈ, ਉਦੋਂ ਕਈ ਗੁਣਾ ਉਹਦਾ ਡਿਸਪੋਜ਼ਲ ਤੇ ਹੈ। ਜਿੰਨਾ ਮਕੈਨਿਜ਼ਮ ਇਹਦਾ ਹੈ, ਇਹਦੇ ਅੰਦਰ ਇਲੈਕਟ੍ਰੋਨਿਕ ਕਾਰਡ ਨੇ, ਇਲੈਕਟ੍ਰੋਨਿਕ ਕਚਰਾ ਹੀ ਆਪਦੇ ਆਪ ਪੂਰੀ ਦੁਨੀਆ 'ਚ ਮੁਸੀਬਤ ਬਣ ਗਿਆ।
ਹੂੰ ਹੂੰ
ਇਹ ਕਹਿੰਦੇ ਨੇ ਇਹਦੇ ਨਾਲ ਸੇਫ ਹੋਵਾਂਗੇ,
ਹੂੰ। ਰੀਸਾਈਕਲ ਕਹਿੰਦੇ ਬੜੀ ਮੁਸ਼ਕਿਲ ਹੁੰਦਾ ਹੈ, ਹੁੰਦਾ ਹੀ ਨਹੀਂ।
ਨਹੀਂ ਹੁੰਦਾ, ਬਹੁਤ ਜ਼ਿਆਦਾ ਹਾਰਮਫੁੱਲ ਹੈ। ਅਸੀਂ ਜਾ ਕਿੱਧਰ ਨੂੰ ਰਹੇ ਹਾਂ, ਇਹ ਕੰਟਰੀ ਕਿੱਧਰ ਜਾ ਰਿਹਾ, ਕੁਝ ਨਹੀਂ ਸਮਝ ਆਉਂਦੀ ਵੀ ਕਰਨਾ ਕੀ ਚਾਹੁੰਦੇ ਨੇ, ਇਹ ਵੀ ਪੱਲੇ ਨਹੀਂ ਪੈ ਰਿਹਾ।
ਹੂੰ
ਹਾਂ, ਵਧੀਆ ਗੱਲ ਇਹ ਹੈ, ਮੈਂ ਤੁਹਾਨੂੰ ਦੱਸਿਆ ਵੀ ਇਹ ਵਧੀਆ ਇੱਕ ਸੁਝਾਅ ਹੈ ਵੀ ਕੋਈ ਲੂਲਾ ਲੰਗੜਾ ਬਿਮਾਰ ਬੁੜਾ ਫੱਟੜ ਜਾਂ ਤਾਂ ਇੱਕ ਵੀ ਸਕ੍ਰੈਪ ਕਰੀ ਚੱਲੋ ਫਟਾਫਟ, 150 ਕਰੋੜ ਆ
ਹੂੰ।
ਰੱਖ ਲਓ, 2-4 ਕਰੋੜ ਰੱਖ ਲਓ, ਐਨ ਜਮਾ ਹੈਲਦੀ ਬਣ ਜਾਣਗੇ।
ਹੈਲਦੀ ਬਣ ਜਾਣਾ।
ਇਹ ਕਿਉਂ ਨਹੀਂ ਕਰਦੇ? ਕਿਉਂਕਿ ਪਹਿਲਾਂ ਇਹ ਆਪ ਨਿਬੜਨਗੇ ਸਾਰੇ ਪੁਰਾਣੇ ਓਲਡ ਮਾਡਲ ਦੇ,
ਹੂੰ।
ਪੜ੍ਹੇ ਨਹੀਂ, ਲਿਖੇ ਨਹੀਂ, ਸੈਂਸ ਨਹੀਂ, ਕੁਛ ਨਹੀਂ ਹੈ,
ਸੈਂਸ। ਹੂੰ
ਜੋ ਦਿਲ ਕਰਤਾ ਬੋਲਤਾ,
ਹੂੰ
ਮੀਡੀਆ ਨੇ ਉਛਾਲ ਦੇਣੇ, 200-400 ਬੰਦਾ ਆਪਣੇ ਵਰਗਾ ਮਗਰ ਜਿੰਦਾਬਾਦ ਦਾ ਨਾਅਰਾ ਲਾ ਦਿੰਦਾ ਵੀ ਹਾਂ ਵੀ ਹਾਂ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੂੰ।
ਇਹ ਕੋਈ ਇਲਾਜ ਨਹੀਂ ਹੈ ਈਵੀ ਦਾ। ਈਵੀ ਦਾ ਪੋਲਿਊਸ਼ਨ ਆਪਦੇ ਆਪ 'ਚ ਕੋਈ ਘੱਟ ਨਹੀਂ ਹੈ। ਹਾਂ, ਈਵੀ ਪਹਿਲੀ ਵਾਰ ਨਹੀਂ ਆਈ, ਈਵੀ 20ਵੀਂ ਸਦੀ ਦੇ ਸ਼ੁਰੂ 'ਚ ਆਈ। ਐਡੀਸਨ ਨੇ ਇਹ ਗੱਡੀ ਬਣਾਈ ਸੀ, ਬੈਟਰੀ ਆਪਰੇਟਡ।
ਥੋਮਸ ਐਡੀਸਨ ਨੇ?
ਹਾਂ, ਲੱਭ ਲਓ ਤੁਸੀਂ, ਗੂਗਲ 'ਤੇ ਕਰ ਲਓ ਸਰਚ।
ਲੋਕੀ ਉਹੀ ਕਹਿੰਦੇ ਜਿਨ੍ਹਾਂ ਨੇ ਬਲਬ ਬਣਾਏ, ਉਹਨਾਂ ਨੇ ਇਹ ਗੱਡੀ ਬਣਾਈ ਸੀ।
ਹਾਂ, ਪਹਿਲੀ ਗੱਡੀ ਬਣਾਈ ਹੈ ਬੈਟਰੀ ਆਪਰੇਟਡ, ਬੈਟਰੀਆਂ ਲੱਗੀਆਂ ਤੀਆਂ, ਮੋਟਰਾਂ ਚੱਲਦੀ ਤੀ, ਉਹ ਈਵੀ ਬਣੀ। ਉਸ ਤੋਂ ਬਾਅਦ ਜਿਹੜੇ ਕੋਈ ਮੇਰੇ ਹਮ ਉਮਰ ਨੇ 60-65 ਸਾਲ ਦੀ ਉਮਰ ਦੇ, ਅਗਰ ਕਿਸੇ ਨੇ ਦੇਖਿਆ ਹੋਵੇ ਸਨ 80 ਦੇ ਵਿੱਚ ਭਗੀਰਥ ਪਲੇਸ ਦਿੱਲੀ, ਲਾਲ ਕਿਲੇ ਦੇ ਬਿਲਕੁਲ ਸਾਹਮਣੇ,
ਹੂੰ ਹੂੰ।
ਉੱਥੇ ਇੱਕ ਲਾਲ ਰੰਗ ਦੀਆਂ ਮਿੰਨੀ ਬੱਸਾਂ ਜਿਹੀਆਂ ਖੜੀਆਂ ਹੁੰਦੀਆਂ ਤੀਆਂ, ਲਾਲ ਰੰਗ ਦੀਆਂ।
ਲਾਲ ਰੰਗ ਦੀ।
ਹਾਂ, ਉਹ ਸਾਰੀਆਂ ਈਵੀ ਤੀਆਂ, ਉੱਥੇ ਚਾਰਜਿੰਗ ਸਟੇਸ਼ਨ 'ਤੇ ਉਹਦੇ ਲੱਗੇ ਹੋਏ।
ਅੱਛਾ ਜੀ।
ਇਹ ਉਦੋਂ ਵੀ ਚੱਲੀਆਂ ਨੇ।
ਇਹ ਉਦੋਂ ਵੀ ਚੱਲੀਆਂ ਨੇ।
ਹਾਂ, ਫਿਰ ਜਿਹੜੀ ਈਵੀ ਦੇ ਮਾਡਲ 'ਚ ਜਿਹੜੀ ਅਸਲ ਮਸ਼ੀਨਰੀ ਹੈ, ਉਹ ਕੁਛ ਐਸੀ ਮਸ਼ੀਨਰੀ ਹੈ ਜਿਵੇਂ ਫੋਰਕ ਲਿਫਟਰ ਹੁੰਦੇ ਨੇ।
ਹੂੰ
ਬਹੁਤ ਸਾਰੀਆਂ ਇੰਡਸਟਰੀਆਂ ਜਿਹੜੀਆਂ ਬੰਦ ਨੇ, ਜਿੱਥੇ ਫਲੇਮ ਦਾ ਖਤਰਾ ਹੈ, ਅੰਦਰ ਮੂਵਮੈਂਟ ਹੋਣੀ ਹੈ, ਹਾਈਡਰਾ ਮਸ਼ੀਨ ਜਾ ਨਹੀਂ ਸਕਦੀ ਜਾਂ ਇੰਜਣ ਵਾਲਾ ਫੋਰਕ ਲਿਫਟਰ ਨਹੀਂ ਜਾ ਸਕਦਾ, ਉੱਥੇ ਇਲੈਕਟ੍ਰੀਕਲ ਆਪਰੇਟਡ ਫੋਰਕ ਲਿਫਟਰ ਚੱਲਦੇ ਨੇ।
ਹੂੰ
ਯਾਰ, ਜਿੱਥੇ ਜਿਹੜੀ ਚੀਜ਼ ਦੀ ਲੋੜ ਆ ਉੱਥੇ ਤਾਂ ਸਮਝ ਆਉਂਦੀ ਹੈ। ਹੁਣ ਜੇ ਤੁਸੀਂ ਕੱਕੜਾਂ ਨੂੰ ਕਹੋ ਪਿੰਡ 'ਚ ਆ ਕੇ ਵੀ ਇੱਥੇ ਈਵੀ ਚਲਾ ਨਹੀਂ, ਪੋਲਿਊਸ਼ਨ ਹੋਊ, ਇਦੋਂ ਵੱਡਾ ਬੇਵਕੂਫ ਤਾਂ ਹੈ ਨਹੀਂ ਕੋਈ ਦੁਨੀਆ ਦਾ। ਮੰਨਿਆ ਦਿੱਲੀ ਹਾਈਲੀ ਪੋਲਿਊਟਡ ਏਰੀਆ ਹੈ। ਹਾਈਲੀ ਪੋਲਿਊਟਡ ਦੇ ਵਿੱਚੋਂ ਤੁਸੀਂ ਡਿਫਾਈਨ ਤਾਂ ਕਰੋ ਕਿਹੜਾ ਕਿਹੜਾ ਸੈਗਮੈਂਟ ਇਹਨੂੰ ਖਰਾਬ ਕਰ ਰਿਹਾ ਹੈ। ਜਿਹੜਾ ਖਰਾਬ ਕਰ ਰਿਹਾ ਉਹਦੀ ਗਿਣਤੀ ਘਟਾ ਦਿਓ। ਤੁਸੀਂ ਕੋਈ ਮਾਪਦੰਡ ਬਣਾ ਦਿਓ ਵੀ ਭਾਈ ਫਲਾਨਾ ਲੈਵਲ ਤੱਕ ਬੰਦਾ ਕਾਰ ਨਹੀਂ ਰੱਖ ਸਕਦਾ, ਗੱਲ ਖਤਮ। ਆਹ ਬਹਾਨੇ ਨਾ ਲਾਓ ਵੀ 10 ਸਾਲ ਲੈਵਲ ਰੱਖ ਦਿਓ।
ਹਾਂ, ਲੈਵਲ ਰੱਖ ਦੋ। ਹੂੰ
ਲੈਵਲ ਰੱਖਣੇ ਕੀ ਨੇ? ਲੋਕਾਂ ਕੋਲੇ ਕਾਰ ਪਾਰਕ ਕਰਨ ਨੂੰ ਥਾਂ ਨਹੀਂ, ਗੱਡੀ ਰੱਖੀ ਹੋਈ ਹੈ, ਖੜਾਉਣੀ ਗਲੀ 'ਚ,
ਹੂੰ ਖੜਾਉਣੀ ਗਲੀ 'ਚ।
ਲਾ ਲਓ ਪਾਬੰਦੀਆਂ ਨਾ ਵੀ ਕਾਰ ਉਹ ਖਰੀਦੂ ਜਿਹੜੇ ਅੰਦਰ ਖੜਨ ਦੀ ਜਗ੍ਹਾ ਹੋਵੇ।
ਹੂੰ
ਤੁਸੀਂ ਕਹਿੰਦੇ ਵੀ 58 ਲੱਖ ਦੱਸਿਆ, ਜੇ 58 ਲੱਖ ਹੈ ਤਾਂ ਮੈਨੂੰ ਲੱਗਦਾ ਜੇ ਜ਼ਿਆਦਾ ਨਹੀਂ ਤਾਂ 50 ਲੱਖ ਗੱਡੀ ਉੱਥੇ ਐਂ ਨਿਕਲ ਜੂ ਵੀ ਖੜਾਉਣ ਨੂੰ ਥਾਂ ਹੈ ਨਹੀਂ।
ਹੂੰ
ਕੋਈ ਪੈਰਾਮੀਟਰ ਲਾਓ, ਪਰ ਆਹ 10 ਸਾਲ ਵਾਲਾ ਪੁਰਾਣਾ ਨਹੀਂ ਗੱਲ ਸਮਝ ਆਉਂਦੀ।
ਹੂੰ
ਬਣਾ ਲਓ ਕ੍ਰਾਈਟੇਰੀਆ, ਪਹਿਲਾਂ ਮਲਟੀਪਲ ਦਾ ਲਾਓ ਵੀ ਇੱਕ ਘਰ 'ਚ ਕਿੰਨੀਆਂ ਕਾਰਾਂ ਨੇ, ਭਾਈ ਇੱਕ ਘਰ 'ਚ ਇੱਕ ਹੋ ਸਕਦੀ ਹੈ, ਦੋ ਹੋ ਸਕਦੀਆਂ ਨੇ, ਸ਼ਰਤ ਰੱਖ ਲਓ। ਉਹਨਾਂ ਦੀ ਪਾਰਕਿੰਗ ਦੀਆਂ ਕੰਡੀਸ਼ਨਾਂ ਲਾ ਲਓ, ਕੁਛ ਆਮਦਨ ਟੈਕਸ ਦੇ ਹਿਸਾਬ ਨਾਲ ਜੋੜ ਲਓ ਵੀ ਜਿਹੜਾ ਬੰਦਾ ਆਮਦਨ ਟੈਕਸ ਇੰਨਾ ਘੱਟੋ ਘੱਟ ਭਰਦਾ ਹੋਵੇ ਭਾਈ ਉਹ ਗੱਡੀ ਰੱਖ ਲਓ, ਫਿਰ ਤਾਂ ਸਮਝ ਆਉਂਦੀ ਹੈ ਨਾ ਗੱਲਾਂ ਦੀ।
ਪਾਰਕਿੰਗ ਦੀ ਕੰਡੀਸ਼ਨ। ਹੂੰ
ਤੁਸੀਂ ਮਾਪਦੰਡ ਸਹੀ ਬਣਾਓ, ਪਰ ਆਹ ਤਰੀਕਾ ਸਹੀ ਨਹੀਂ ਹੈ ਵੀ ਗੱਡੀ ਹਲੇ 50,000 ਕਿਲੋਮੀਟਰ ਵੀ ਨਹੀਂ ਚੱਲੀ, ਉਹਦੇ ਸਾਲ ਪੂਰੇ ਹੋ ਗਏ, ਉਹਨੂੰ ਸਕ੍ਰੈਪ ਕਰ ਦਿਓ।
ਹੂੰ ਹੂੰ
ਇਹ ਗੱਲ ਜਾਇਜ਼
ਨਹੀਂ, ਵੈਸੇ ਗੱਡੀ ਦੇ ਕੋਈ ਆਂਦਾ ਵੀ ਹਾਂ ਵੀ 10 ਸਾਲ ਹੋ ਗਏ ਤਾਂ ਉਹ ਪੋਲੂਸ਼ਨ ਜ਼ਿਆਦਾ ਕਰੇਗੀ, ਕੋਈ ਇਹੋ ਜਿਹੀ ਗੱਲ ਹੈਗੀ ਵੀ ਹੈ?
ਨਹੀਂ ਹੁੰਦਾ ਨਾ, ਨਹੀਂ, ਕੁਛ ਐਸਾ ਨਹੀਂ ਹੈ, ਨਹੀਂ।
ਕੁਛ ਨਹੀਂ ਹੈਗਾ।
ਜੋ ਪੈਰਾਮੀਟਰ ਠੀਕ ਹੈ, BS 1 2 3 4 5 6 ਆ ਗਏ,
6 ਆ ਗਏ ਹੁਣ ਤਾਂ।
ਠੀਕ ਹੈ ਨਾ, ਉਹਨਾਂ ਨੂੰ ਅਪਗ੍ਰੇਡੇਸ਼ਨ ਤੇ ਟੈਕਨੋਲੋਜੀ ਦਿਓ ਯਾਰ, ਵੀ ਭਾਈ ਇਹਨੂੰ ਅਪਗ੍ਰੇਡ ਕਰਾ ਲਓ ਕੁਛ ਪੈਸਾ ਲਾ ਕੇ, ਬਜਾਏ ਕਿ 20 ਜਾਂ 50 ਲੱਖ ਦੀ ਗੱਡੀ ਕੰਡਮ ਕਰਦੇ, ਤੁਸੀਂ ਦੱਸੋ ਵੀ ਤੇ ਲੱਖ ਲੱਗੂਗਾ, 2 ਲੱਖ ਲੱਗੂਗਾ, ਅਪਗ੍ਰੇਡ ਹੋ ਜਾਊ, ਕਰਾ ਲਓ।
ਹੂੰ ਹੂੰ
ਉਹ ਭੋਗ ਪਾਉਣਾ ਤਾਂ ਕੋਈ ਅਕਲਮੰਦੀ ਨਹੀਂ ਨਾ ਹੈਗੇ।
ਤੁਸੀਂ ਇੱਕ ਆਟੋਮੋਬਾਈਲ ਇੰਡਸਟਰੀ ਦੀ ਗੱਲ ਕੀਤੀ ਤੇ ਅੱਜ ਤੋਂ ਜੇ ਜਦੋਂ ਇਹੋ ਜਿਹੇ ਕਾਨੂੰਨ ਨਹੀਂ ਆਏ ਸੀ ਤਾਂ ਇੱਕੋ ਦਮ ਖਬਰਾਂ ਆਉਂਦੀਆਂ ਸੀ ਵੀ ਆਟੋਮੋਬਾਈਲ ਇੰਡਸਟਰੀ ਜਿਹੜੀ ਆ ਉਹ ਬੜੇ ਡਾਊਨਫਾਲ ਦੇ ਵਿੱਚ ਹੈ।
ਆਓ ਫਿਰ ਕੱਢ ਲਈ ਨਾ ਡਾਊਨਫਾਲ ਤੋਂ ਬਾਹਰ, ਦੋਹੇ ਪਾਸੇ ਪੈਸੇ ਪੈਸੇ ਹੋ ਗਏ।
ਹੂੰ
ਜਿਨ੍ਹਾਂ ਦਾ ਨਹੀਂ ਵਿਕਦਾ ਸੀ ਉਹਨਾਂ ਦਾ ਵਿਕਣ ਲੱਗ ਗਿਆ, ਗੌਰਮੈਂਟ ਨੂੰ ਟੈਕਸਾਂ ਦੇ ਰੂਪ 'ਚ ਪੈਸਾ ਆਉਣ ਲੱਗ ਗਿਆ।
ਹੂੰ ਹੂੰ
40% ਜਿਹੜਾ ਟੈਕਸ ਹੈ, ਸਿਤਮ ਦੀ ਗੱਲ ਹੈ, 40%।
ਹੂੰ 40% ਟੈਕਸ।
ਮੈਨੂੰ ਐਂ ਲੱਗਦਾ ਵੀ ਜਿਹਨੇ ਗੱਡੀ ਬਣਾਈ ਉਹਨੇ ਤਾਂ 5-7% ਕਮਾਇਆ ਹੋਣਾ, ਇਹ ਤਾਂ ਸਿੱਧੇ 40% ਬਿਨਾਂ ਕਮਾਈ ਗੋਲ ਹੋ ਗਿਆ।
ਹੂੰ।
ਫਿਰ ਰੋਡ ਟੈਕਸ ਅੱਡ ਹੋਣਾ, ਰਜਿਸਟ੍ਰੇਸ਼ਨ ਅੱਡ ਹੋਣਾ।
ਫੋਰਚੂਨਰ ਗੱਡੀ 50 ਲੱਖ ਦੀ ਮਿਲਦੀ ਹੈ ਬਾਜ਼ਾਰੋਂ, ਕਹਿੰਦੇ 25 ਲੱਖ 'ਚ ਤਿਆਰ ਹੋ ਜਾਂਦੀ ਹੈ, 25 ਲੱਖ ਉਹ ਤੋਂ ਬਾਅਦ।
ਨਹੀਂ, 40% ਤਾਂ ਟੈਕਸ ਹੀ ਹੈ ਨਾ ਫਿਰ।
ਹੂੰ
ਜੇ 50 ਲੱਖ ਦੀ ਹੈ ਤਾਂ ਕੁਦਰਤੀ ਲੱਖ ਦੇ ਵੀ 20-22 ਲੱਖ ਰੁਪਏ ਤਾਂ ਉਹਦੇ ਟੈਕਸ ਹੀ ਹੈ ਇਕੱਲਾ।
ਹੂੰ ਹੂੰ
ਰਹਿ ਕਿੰਨੇ ਦੀ ਗਈ? ਉਹੀ 25-26 ਦੀ।
ਮੈਂ ਜਦੋਂ ਆਪਣੀ ਗੱਡੀ ਲਈ ਸੀ, ਮੈਂ ਦੇਖਿਆ, ਮੈਂ ਸਾਰਾ ਦੇਖਿਆ ਵੀ ਗੱਡੀ ਦੀ ਅਸਲੀ ਕੋਸਟ ਜਿਹੜੀ ਹੈ ਉਹ 8.5 ਲੱਖ ਸੀ, ਤੇ ਮੈਨੂੰ ਗੱਡੀ ਉਹ 13-14 ਲੱਖ 'ਚ ਮਿਲੀ ਹੈ ਗੱਡੀ।
ਉਹ ਤਾਂ ਸਸਤੇ ਦੀ ਗੱਲ ਕਰਦੇ ਹੋ, ਹੁਣ ਤਾਂ ਬਹੁਤ ਫਰਕ ਹੈ।
ਉਹ ਫਿਰ
ਇਸ ਕਰਕੇ ਕੋਈ ਲੌਜਿਕ ਨਹੀਂ ਹੈ।
ਹੂੰ
ਅਨਲੌਜੀਕਲ ਗੱਲਾਂ ਸਰਕਾਰਾਂ ਕਰਦੀਆਂ ਨੇ, ਉਹੋ ਜਿਹੇ ਸਾਡੇ ਲੋਕ ਹੋ ਗਏ, ਉਹੋ ਜਿਹੀ ਸਰਕਾਰ ਹੋ ਗਈ।
ਹੂੰ
ਇਹ ਕੋਈ ਤਰੀਕਾ ਨਹੀਂ ਹੈ, ਸਾਲਾਂ ਨਾਲ ਇਹਨੂੰ ਕਾਊਂਟ ਨਹੀਂ ਕੀਤਾ ਜਾ ਸਕਦਾ। ਪਹਿਲਾਂ ਇੱਕੋ ਹੀ ਗੱਲ ਦਾ ਕੋਈ ਜਵਾਬ ਦੇ ਲੈਣ ਵੀ ਚਾਹੇ ਰੇਲਵੇ ਹੈ, ਚਾਹੇ ਆਰਮੀ ਹੈ, ਜਾਂ ਗੌਰਮੈਂਟ ਦਾ ਆਪਦਾ ਇਨਫਰਾਸਟਰਕਚਰ।
ਹੂੰ
ਜੇ ਤਾਂ ਇਹ ਹੈ ਵੀ ਉਹ 10 ਸਾਲ ਬਾਅਦ ਕੰਡਮ ਕਰਦੇ ਨੇ, ਚਲੋ ਫਿਰ ਤਾਂ ਕੋਈ ਪੱਲੇ ਪੈਂਦੀ ਹੈ ਗੱਲ ਵੀ ਭਾਈ ਕਰੋ ਖਤਮ।
ਖਤਮ ਕਰ ਦੇਣ। ਟ੍ਰੇਨਸ ਇੰਨੀਆਂ ਪੁਰਾਣੀਆਂ ਪੁਰਾਣੀਆਂ ਚੱਲੀ ਜਾਂਦੀਆਂ ਰੇਲਾਂ,
ਟ੍ਰੇਨ ਚੱਲੇ ਕੋ ਏਅਰਲਾਈਨ ਚੱਲਦੀਆਂ ਨੇ, ਏਅਰਲਾਈਨ ਕਹਾਂ ਹੁਣ 10 ਸਾਲ ਦੀ ਉਮਰ ਹੈ ਇਹਨਾਂ ਦੀ, ਚੈੱਕ ਕਰ ਲਓ,
ਜਿਹਦੇ 'ਚ ਰਿਸਕ ਹੈ, ਪਿੱਛੇ ਕ੍ਰੈਸ਼ ਵੀ ਹੋਇਆ।
ਚੈੱਕ ਕਰੋ ਨਾ ਵੀ ਕਿੰਨੇ ਕਿੰਨੇ ਸਾਲ ਪੁਰਾਣੇ ਨੇ ਇਹ। ਇਹਨਾਂ 'ਤੇ ਕੋਈ ਫਾਰਮੂਲਾ ਲੱਗਦਾ ਨਹੀਂ। ਇਹੀ ਫਰਕ ਹੈ ਵੀ ਜਦੋਂ ਅਸੀਂ ਇੱਕੋ ਲੈਵਲ ਨਹੀਂ ਨਾ ਰੱਖਦੇ, ਫਿਰ ਅਰਾਜਕਤਾ ਪੈਦਾ ਹੋ ਜਾਂਦੀ ਹੈ।
ਹੂੰ
ਫਿਰ ਬੰਦਾ ਕਹਿੰਦਾ ਵੀ ਲੈ ਇਹਨੇ ਮੇਰੇ ਨਾਲ ਧੱਕਾ ਕਰਤਾ, ਆਪਾਂ ਇਹਦਾ ਕਰ ਲੈਂਦੇ ਹਾਂ।
ਹੂੰ ਹੂੰ
ਫਿਰ ਉਹ ਰਸਤੇ ਲੱਭਣੇ ਸ਼ੁਰੂ ਨੇ। ਫਾਰਮੂਲਾ ਲੈਵਲ ਹੋਵੇ ਤਾਂ ਸਾਰਿਆਂ ਦਾ ਇੱਕੋ ਜਿਹਾ ਹੋਵੇ।
ਈਵੀ ਦੀ ਵੈਸੇ ਲਾਈਫ ਕੀ ਹੈ ਤੁਸੀਂ, ਕਿਉਂਕਿ ਬੈਟਰੀਜ਼ ਉਹਦੀਆਂ ਚੇਂਜ ਕਰਨੀਆਂ ਪੈਂਦੀਆਂ, ਜਿਹੜੀਆਂ ਬੈਟਰੀਜ਼ ਨੇ ਉਹ ਕਿੰਨੇ ਕੁ ਸਾਲ ਚੱਲਦੀਆਂ ਨੇ?
ਦੇਖੋ ਜੀ, ਸਹੀ ਮਾਇਨਿਆਂ 'ਚ ਬੈਟਰੀ ਦਾ ਤਾਂ ਇੱਕੋ ਹੀ ਫਾਰਮੂਲਾ, ਜਦੋਂ ਵਰਕਿੰਗ 'ਚ ਆ ਗਈ ਉਹਦੀ ਲਾਈਫ ਉਹਦੀ ਬੈਠਣੀ ਸ਼ੁਰੂ ਹੋ ਜਾਂਦੀ ਹੈ।
ਉਸੇ ਟਾਈਮ ਕੱਟਣੀ ਸ਼ੁਰੂ।
ਮੰਨ ਲਓ ਇੰਜਣ ਹੈ, ਪੈਟਰੋਲ ਇੰਜਣ ਹੈ,
ਹੂੰ
ਉਹਦੀ ਲਾਈਫ ਹੈ 5 ਲੱਖ ਘੰਟਾ,
ਹੂੰ
ਤਾਂ 5 ਲੱਖ ਤੱਕ ਐਨ ਗੋਲੀ ਵਾਂਗੂ ਚੱਲੂ, ਉਸ ਤੋਂ ਬਾਅਦ ਉਹ ਘਟਣਾ ਸ਼ੁਰੂ ਹੋਊ।
ਹੂੰ
ਬੈਟਰੀ ਫਸਟ ਡੇ ਤੋਂ ਹੀ ਘਟਣੀ ਸ਼ੁਰੂ ਹੋ ਜਾਂਦੀ ਹੈ।
ਹੂੰ।
ਸਹੀ ਮਾਇਨਿਆਂ 'ਚ ਬੈਟਰੀ ਦਾ ਜਿਹੜਾ ਹੈ, ਲੀਥੀਅਮ ਬੈਟਰੀਆਂ ਨੇ, ਲੀਥੀਅਮ ਆਇਨ।